ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera, ਮੈਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਲੋਕਾਂ ਨੂੰ ਅਨੇਕਾਂ ਹੀ ਸਹੂਲਤਾਂ ਦੇਣ ਦੇ ਦਾਅਵੇ ਕੀਤੇ ਜਾ ਰਹੇ ਸਨ, ਉੱਥੇ ਇਸ ਦਾਅਵੇ ਦੇ ਚੱਲਦਿਆਂ ਅੱਜ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਪਿੰਡ ਮਿਆਣੀ ਹਲਕਾ ਟਾਂਡਾ ਉੜਮੁੜ ਦੇ ਅਧੀਨ ਪੈਂਦਾ ਹੈ, ਉਸ ਨੂੰ ਇੱਕ ਪਾਵਰ ਗ੍ਰਿਡ ਜਿਹੜੀ ਕਿ ਇੱਕ ਬਿਜਲੀ ਦੀ ਸਪਲਾਈ ਗਿਆਰਾਂ ਕੇਵੀ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦਾ ਉਦਘਾਟਨ ਜਿਹੜਾ ਕਿ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਵੱਲੋਂ ਕੀਤਾ ਗਿਆ ਹੈ। ਜਸਵੀਰ ਸਿੰਘ ਰਾਜਾ ਨੇ ਜਿੱਥੇ ਕਿ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਬਿਜਲੀ ਦੀ ਸਪਲਾਈ ਨੂੰ ਨਿਰਵਿਘਨ ਚਾਲੂ ਰੱਖਣ ਅਤੇ ਲੋਕਾਂ ਦੀ ਮੰਗ ਨੂੰ ਪੂਰਾ ਕਰਦਿਆਂ ਅੱਜ ਜੋ ਇੱਕ ਗਿਆਰਾਂ ਕੇਵੀ ਫੀਡਰ ਦਾ ਉਦਘਾਟਨ ਕੀਤਾ ਗਿਆ, ਇਹ ਲੋਕਾਂ ਵਾਸਤੇ ਕਾਫੀ ਲਾਹੇਵੰਦ ਹੋਵੇਗਾ, ਜਿੱਥੇ ਕਿ ਇਹ ਦੋ ਫੀਡਰ ਜਿਹੜੇ ਚੱਲਦੇ ਸਨ ਜਲਾਲਪੁਰ ਤੇ ਮਿਆਣੀ ਦੇ ਖੇਤਰ ਦੇ ਵਿੱਚ ਫੀਡਰ ਸਨ, ਵੱਖ-ਵੱਖ ਫੀਡਰਾਂ ਦਾ ਜਿਹੜਾ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਇਹ ਵੱਖ-ਵੱਖ ਫੀਡਰਾਂ ਤੋਂ ਬਿਜਲੀ ਦੀ ਸਪਲਾਈ ਆਉਣ ਦੇ ਨਾਲ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਉੱਥੋਂ ਨਿਜਾਤ ਮਿਲੇਗੀ। ਇਸ ਸਪਲਾਈ ਦੇ ਚੱਲਦਿਆਂ ਅੱਜ ਇਸ ਸਪਲਾਈ ਨੂੰ ਜਿਹੜੀ ਚਾਲੂ ਕੀਤਾ ਗਿਆ ਹੈ, ਤਾਂ ਜੋ ਕਿ ਲੋਕ ਜਿਹੜਾ ਹੈ ਬਿਜਲੀ ਦਾ ਲਾਭ ਲ- ਉਠਾ ਸਕਣ ਅਤੇ ਜੋ ਝੋਨੇ ਦੀ ਅਹ, ਬਿਜਾਈ ਨੂੰ ਮੱਦੇਨਜ਼ਰ ਰੱਖਦਿਆਂ ਮੋਟਰਾਂ ਦੀ ਜਿਹੜੀ ਸਪਲਾਈ ਸੀਗੀ, ਉਸ ਨੂੰ ਵੀ ਨਿਰ- ਨਿਰਵਿਘਨ ਜਾਰੀ ਰੱਖਿਆ ਜਾਏਗਾ, ਤਾਂ ਜੋ ਕਿ ਲੋਕ ਕਿਸਾਨ ਜਿਹੜੇ ਹੈਗੇ ਆਪੋ ਆਪਣੀ ਫਸਲ ਜਿਹੜੀ ਹੈ ਸਮੇਂ ਸਿਰ ਬੀਜ ਸਕਣ। ਉਹਨਾਂ ਕਿਹਾ ਕਿ ਜੋ ਲੰਬੇ ਸਮੇਂ ਤੋਂ ਕੱਟ ਲੱਗਦੇ ਆ ਰਹੇ ਸਨ ਅਤੇ ਜੋ ਭਾਰੀ ਲੋਡ ਹੋਣ ਕਾਰਨ ਕਿਤੇ ਨਾ ਕਿਤੇ ਬਿਜਲੀ ਦੀ ਸਪਾਰਕਿੰਗ ਹੁੰਦੀ ਸੀਗੀ, ਉਹ ਹੁਣ ਕਿਤੇ ਵੀ ਨਹੀਂ ਹੁੰਦੀ ਹੋਈ ਨਜ਼ਰ ਆਵੇਗੀ। ਉਹਨਾਂ ਕਿਹਾ ਕਿ ਜੋ ਅੱਜ ਇਹ ਗਿਆਰਾਂ ਕੇਵੀ ਦਾ ਫੀਡਰ ਜਿਹੜਾ ਚਾਲੂ ਕੀਤਾ ਗਿਆ, ਇਸ ਤੇ ਪੈਂਹਠ ਲੱਖ ਰੁਪਏ ਦੀ ਕੀਮਤ ਜਿਹੜੀ ਆਈ ਸੀਗੀ ਔਰ ਪੰਜਾਬ ਸਰਕਾਰ ਵੱਲੋਂ ਇਹ ਫੀਡਰ ਦਾ ਜਿਹੜਾ ਅਹ, ਨਿਰ- ਨਿਰਵਿਘਨ ਚਾਲੂ ਕੀਤਾ ਗਿਆ, ਉਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਤੇ ਪ- ਬਿਜਲੀ ਦੇ ਜਿਹੜੇ ਮੰਤਰੀ ਹੈਗੇ ਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਅੱਜ ਅਸੀਂ ਮਿਆਣੀ ਫੀਡਰ ਬਿਜਲੀ ਘਰ ਦੇ ਵਿੱਚ ਬੈਠੇ ਹਾਂ, ਕਿਉਂਕਿ ਤੁਸੀਂ ਵੀ ਦੇਖਦੇ ਹੋ ਕਿ ਜਿਹੜੀ ਬਿਜਲੀ ਦੀ ਮੰਗ ਵਧਣ ਕਰਕੇ ਕਾਫੀ ਪ੍ਰੋਬਲਮ ਆ ਰਹੀ ਸੀ ਕਿ ਲੋਡ ਜ਼ਿਆਦਾ ਹੋ ਜਾਂਦਾ ਸੀਗਾ ਟਰਾਂ ਇੱਕ ਲਾਈਨ ਤੇ, ਤਾਂ ਕੁਛ ਨਾ ਕੁਛ ਉਹਦੇ 'ਚ ਟੈਕਨੀਕਲੀ ਜਿਹੜੀ ਹੈਗੀ ਆ ਪ੍ਰੋਬਲਮ ਪਈ ਰਹਿੰਦੀ ਸੀ। ਤਾਂ ਉਸ ਫੀਡਰ ਨੂੰ ਦੇਖਦੇ ਹੋਏ ਅਸੀਂ ਜਿੱਥੇ ਇੱਕ ਲਾਈਨ ਦੇ ਉੱਤੇ ਹੀ ਜਿਹੜਾ ਲੋਡ ਹੁੰਦਾ ਸੀਗਾ, ਉਹਨੂੰ ਅਸੀਂ ਡਿਵਾਈਡ ਦੋ ਲਾਈਨਾਂ 'ਚ ਕਰਤਾ ਆ, ਇੱਕ ਤੱਲਾ ਫੀਡਰ ਕਰਤਾ ਤੇ ਇੱਕ ਕੋਟਲਾ ਫੀਡਰ, ਸੌ ਸੌ ਪਾਤਾ। ਉਹਦੇ ਨਾਲ ਇਹ ਘਰਾਂ ਨੂੰ ਜਿਹੜੀ ਬਿਜਲੀ ਜਾਂਦੀ ਸੀ ਉਹਦਾ ਮੈਟਰ ਸੀਗਾ, ਤਾਂ ਹੁਣ ਇਹਦੇ ਨਾਲ ਜਿਹੜੇ ਆਮ ਸਾਡੇ ਲੋਕ ਆ ਉਹਨਾਂ ਨੂੰ ਕਾਫੀ ਸਹੂਲਤ ਮਿਲੇਗੀ। ਨਹੀਂ ਤਾਂ ਓਵਰਲੋਡ ਹੋਣ ਕਰਕੇ ਕਦੀ ਕੋਈ ਤਾਰ ਸੜ ਗਈ, ਕਦੀ ਕੋਈ ਤਾਰ ਸੜ ਗਈ। ਇਹ ਤਾਂ ਘਰਾਂ ਦਾ ਸੀਗਾ, ਇਹਦੀ ਕਾਸਟ ਜਿਹੜੀ ਆ ਘੱਟੋ ਘੱਟ ਵੀ ਪੈਂਹਠ ਲੱਖ ਜਿਹੜੀ ਆ ਉਹ ਖਰਚਾ ਆਇਆ। ਇਹਦੇ ਨਾਲ ਹੀ ਹੁਣ ਦੂਸਰਾ ਕੰਮ ਚਾਲੂ ਹੋ ਰਿਹਾ ਜਿਹਦੀ ਕਾਸਟ ਇੱਕ ਕਰੋੜ ਵੀਹ ਲੱਖ ਰੁਪਈਆ ਆ, ਕਿਉਂਕਿ ਦੋ ਸਾਡੇ ਪਹਿਲਾਂ ਜਿਹੜਾ ਇਕੱਲਾ ਸੀਗਾ, ਇੱਕ ਹੀ ਮੋਟਰਾਂ ਦਾ ਲਾਈਨ ਸੀਗੀ, ਉਹ ਇੱਕ ਤੋਂ ਚੱਕ ਕੇ ਅਸੀਂ ਦੋ ਹੁਣ ਕਰਤੇ ਆ। ਜਿਹੜਾ ਪਹਿਲਾਂ ਨੱਥੂਪੁਰ ਸੀ, ਨੱਥੂਪੁਰ ਨੂੰ ਵੀ ਅਸੀਂ ਦੋ ਲਾਈਨਾਂ ਦੇ ਵਿੱਚ ਡਿਵਾਈਡ ਕਰਤਾ ਆ। ਇਸੇ ਤਰ੍ਹਾਂ ਜਿਹੜਾ ਜਲਾਲਪੁਰ ਵਾਲਾ ਸੀਗਾ, ਉਹਨੂੰ ਵੀ ਦੋ ਦੋ ਲਾਈਨਾਂ ਤੇ ਅਸੀਂ ਡਿਵਾਈਡ ਕਰਤਾ, ਕਿਉਂਕਿ ਇੱਕ ਲਾਈਨ ਤੇ ਇੰਨਾ ਲੋਡ ਨਹੀਂ ਚੱਕਿਆ ਜਾ ਸਕਦਾ ਸੀ। ਤਾਂ ਆਲਮੋਸਟ ਤਕਰੀਬਨ ਦੋ ਕਰੋੜ ਤੋਂ ਉੱਪਰਲਾ ਜਿਹੜਾ ਤਕਰੀਬਨ ਦੋ ਕਰੋੜ ਰੁਪਈਆ ਖਰਚਾ ਆਇਆ। ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਬਿਜਲੀ ਮੰਤਰੀ ਜੀ ਦਾ ਧੰਨਵਾਦ ਕਰਦਾ ਹਾਂ, ਈਟੀਓ ਸਾਹਿਬ ਦਾ, ਜਿਨ੍ਹਾਂ ਨੇ ਇਹ ਸਾਡੀ ਲੋਕਾਂ ਦੀ ਪ੍ਰੋਬਲਮ ਨੂੰ ਔਰ ਮੇਰੀ ਫਰਿਆਦ ਨੂੰ ਮੰਨ ਕੇ ਇਹ ਕੰਮ ਕੀਤਾ ਆ। ਤਾਂ ਨਾਲ ਹੀ ਮੈਂ ਸਾਰੇ ਸਾਡੇ ਐਸਡੀਓ ਸਾਹਿਬ, ਐਕਸੀਅਨ ਸਾਹਿਬ ਔਰ ਜਿੰਨੇ ਵੀ ਹੋਰ ਲਾਈਨਮੈਨ ਆ, ਬੜੇ ਮਿਹਨਤੀ ਨੇ, ਕਿਉਂਕਿ ਉਹ ਪਿੱਛੇ ਜਿਹੇ ਸਮੇਂ 'ਚ ਹਨੇਰੀਆਂ ਆਈਆਂ, ਬੜੀ ਦਿੱਕਤ, ਪਰ ਇਨੀ ਦਿਨ ਰਾਤ ਕੰਮ ਕਰਕੇ ਲੋਕਾਂ ਦੀ ਸੇਵਾ ਕੀਤੀ ਆ। ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ, ਆਸ ਕਰਦਾ ਪਰਮਾਤਮਾ ਇਸੇ ਤਰ੍ਹਾਂ ਇਹਨਾਂ ਨੂੰ ਉੱਦਮ ਬਖਸ਼ੇ ਤਾਂ ਕਿ ਇਹ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰ ਸਕਣ। ਤਾਂ ਹੋਰ ਵੀ ਜਿਹੜੀ ਜਿਹੜੀ ਵੀ ਕੋਈ ਪ੍ਰੋਬਲਮ ਰਹਿੰਦੀ ਆ, ਅਸੀਂ ਆਉਣ ਵਾਲੇ ਸਮੇਂ 'ਚ ਕੁਝ ਦਿਨਾਂ 'ਚ ਉਹ ਵੀ ਅਸੀਂ ਪੂਰੀ ਕਰਨ ਜਾ ਰਹੇ ਹਾਂ। ਤਾਂ ਮੈਂ ਸਾਰੇ ਮਿਆਣੀ ਵਾਲਿਆਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਸਾਡੇ ਤੱਕ ਦੱਸਣਾ ਹੁੰਦਾ ਆ ਲੋਕਾਂ ਦੀ ਪ੍ਰੋਬਲਮ ਨੂੰ, ਤਾਂ ਅਸੀਂ ਉਹਨੂੰ ਹੱਲ ਕਰਾਉਣਾ ਹੁੰਦਾ ਹੈ। ਸਹਿਯੋਗ ਸਾਨੂੰ ਬਿਜਲੀ ਡਿਪਾਰਟਮੈਂਟ ਦਾ ਹੁੰਦਾ ਆ। ਤਾਂ ਮੈਂ ਸਾਰਿਆਂ ਦਾ ਫਿਰ ਦੁਬਾਰਾ ਪੂਰੇ ਫੀਡਰ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਆ, ਸਾਰਿਆਂ ਦਾ ਬਹੁਤ ਧੰਨਵਾਦ ਔਰ ਆਸ ਕਰਦਾ ਕਿ ਪ੍ਰਮਾਤਮਾ ਇਸੇ ਤਰ੍ਹਾਂ ਸਾਡਾ ਸਾਰਿਆਂ ਦਾ ਜਿਹੜਾ ਆਪਸੀ ਪਿਆਰ ਮੁਹੱਬਤ ਆ, ਉਹ ਬਣਾਈ ਰੱਖੇ।
ਤੁਸੀਂ ਦੇਖਦੇ ਰਹੋ Dainik Savera, ਮੈਂ ਅਮਰਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।